ਉਹਨੇ ਵੀ ਸਿਆਣ ਲਿਆ ਵੀ ਸਾਧ ਤਾਂ ਉਹ ਹੈ ਜੀ ਲੱਗਦਾ ਉਹ ਜਿਹੜਾ ਪਾਥੀ ਵਾਲਾ ਸੀ। ਤੇ ਭਾਈ ਪ੍ਰਸਾਦੇ ਪ੍ਰਸੂਦੇ ਛਕਾਏ। ਉਹ ਕਹਿੰਦਾ ਵੀ ਚੰਗਾ ਵੀ ਭਗਤਾ, ਚੱਲਦੇ ਹਾਂ ਫਿਰ। ਉਹ ਭਈ ਉਹਨੂੰ ਤੀਵੀਂ ਇਸ਼ਾਰਾ ਕਰੇ, ਮੰਗ ਲਾ ਕੁਛ ਇਹ ਤੋਂ, ਉਹ ਪਾਥੀ ਵਾਲਾ ਹੈ।
ਹੂੰ।
ਹੁਣ ਜੱਟ ਨੇ ਤਾਂ ਆਪਦੀ ਚੀਜ਼ ਮੰਗਣੀ ਤੀ। ਉਹ ਕਹਿੰਦਾ ਬਾਬਾ, ਕਹਿੰਦਾ ਹਾਂ। ਕਹਿੰਦਾ ਜੇ ਇੱਕ ਬੋਤਾ ਦੇ ਦੇ, ਦੋ ਬਲਦ ਨੇ, ਮੈਂ ਮੇਰਾ ਸੁਹਾਗਾ ਘੱਲੇ ਦਾ ਹੀ ਬਣ ਜੇ। ਕਹਿੰਦਾ ਮੌਜ ਨਾਲ ਬਾਣ ਤੇ ਮਾਰ ਲਿਆ ਕਰਾਂ।
ਹੂੰ।
ਕਹਿੰਦਾ ਜਾ ਤੈਨੂੰ ਬੋਤਾ ਮਿਲ ਜੂਗਾ। ਹੈਂ ਭਾਈ ਉਹ ਮਗਰੋਂ ਕਹੀ ਤੂੰ ਮੈਂ ਤਾਂ ਤੈਨੂੰ ਕੀ ਕਿਹਾ ਸੀ ਮੰਗਣ ਨੂੰ?
ਹੂੰ।
ਕਹਿੰਦਾ ਹੋਰ। ਕਹਿੰਦੀ ਮੈਂ ਤਾਂ ਤੇਰੇ ਤੋਂ ਪੁੱਤ ਕਿਹਾ ਸੀ। ਬਾਬਾ ਪੁੱਤ ਦੇ ਦੇ। ਕਹਿੰਦਾ ਹੁਣ ਨਹੀਂ, ਇੱਕੋ ਹੀ ਗੱਲ ਸੀ ਬਸ ਜਿਹੜੀ ਤੂੰ ਪਹਿਲਾਂ ਮੰਗ ਲਈ, ਹੁਣ ਨਹੀਂ ਤੈਨੂੰ ਬੋਤਾ ਮਿਲੂਗਾ।
ਹੂੰ।
ਤੇਰਾ ਹਾਲ ਚੌਂਕੜੇ ਦਾ ਸੁਹਾਗਾ ਕਹਿੰਦੇ ਉਦੋਂ, ਤੇਰਾ ਸੁਹਾਗਾ ਉਦੋਂ ਵੀ ਸੁਹਾਗਾ ਵੱਡਾ ਮੰਨਦੇ ਆਲਾ। ਕਹਿੰਦਾ ਯਾਰ ਫਲਾ ਨਹੀਂ ਤਾਂ ਮੇਰੇ ਵਰਗਾ ਸੁਹਾਗੀ ਜੀ ਹੁੰਦੀ ਪੰਜ ਕੁ ਫੁੱਟ ਦੀ, ਉਹ ਭੈਣੀ ਕੁਛ ਨਾ ਨਿਬੇੜਦੀ, ਸੁਹਾਗੇ ਨੇ ਲੈ ਕੇ ਜਾਣਾ ਦਸ ਫੁੱਟ ਥਾਂ ਇੱਕ ਵਾਰ 'ਚ।
ਅੱਛਾ।
ਕਿਉਂ ਇੱਕ ਪਾਸੇ ਬੋਤਾ ਜੁੜ ਜਾਂਦਾ, ਇੱਕ ਪਾਸੇ ਬਲਦ, ਰੋੜਾ ਰੱਪਾ ਛੱਡਦਾ ਨਾ, ਤਕੜੀ ਚੀਜ਼ ਸੀਗੀ। ਅਤੇ ਹੁਣ ਸੁਹਾਗੀ ਦਾ ਬਸ ਥੋੜ੍ਹਾ ਥਾਂ ਨਿਬੇੜਦੀ। ਉਹ ਕਹਿੰਦਾ ਭਗਤਾ ਤਾਂ ਤੂੰ ਉਦੋਂ ਦਾ ਕੁਛ ਮੰਗ ਲੈਂਦਾ। ਕਹਿੰਦਾ ਹੁਣ ਨਹੀਂ, ਤੈਨੂੰ ਬੋਤਾ ਕਹਿ, ਤੈਨੂੰ ਹੁਣ ਬੋਤਾ ਹੀ ਮਿਲੂ। ਉਹ ਕਹਿੰਦਾ ਵੀ ਚੰਗਾ। ਐਨੇ ਭਾਈ ਸੰਤ ਗਏ ਗਾਹਾਂ, ਇੱਕ ਰੋਹੀ ਦੇ ਵਿੱਚ ਗਾਹਾਂ ਫੇਰ ਹਲ ਵਾਹੀ ਜਾਵੇ ਬੰਦਾ। ਚੱਲ ਉਹਨੇ ਸੰਤਾਂ ਨੂੰ ਤੇਹ ਤੂਹ ਲੱਗੀ, ਚਲੋ ਕਹਿੰਦੇ ਵੀ ਪਾਣੀ ਪੀਂਦੇ ਹਾਂ। ਨਾਲੇ ਜਿਹੜੇ ਸਾਧ ਸੰਤ ਹੁੰਦੇ ਉਹ ਕਹਿੰਦੇ ਹਾਲੀ ਨੂੰ ਭਾਈ ਬਲਦਾਂ ਨੂੰ ਔਖਾ ਨਾ ਕਰੀਂ, ਟਾਈਮ ਸਿਰ ਛੱਡ ਦੀ, ਇਹਨਾਂ ਨੂੰ ਕੱਖ ਪਾਈ ਅਤੇ ਇਹਨਾਂ ਦੀ ਭਗਤ ਨੇ ਇਹਨਾਂ ਨੂੰ ਵੀ ਸਾਂਭਣਾ ਚੰਗੀ ਤਰ੍ਹਾਂ।
ਹੂੰ।
ਤੇ ਅਤੇ ਚੰਗੇ ਸਾਧ ਤਾਂ ਹਾਲੀ ਦੇ ਕੋਲ ਇਹ ਗੱਲ ਕਹਿ ਕੇ ਜਾਂਦੇ।
ਹੂੰ।
ਇੱਕ ਉਹਦੀ ਪੁਰਾਣੀ ਦੇਖਦੇ ਵੀ ਆਰ ਤਾਂ ਨਹੀਂ ਲਾਈ ਬੈਠਾ ਕਿਤੇ ਵਿੱਚ ਬਲਦਾਂ ਦੇ, ਪੁਰਾਣੀ ਦੇ ਨਾ ਇੰਨੀ ਸਾਰੀ ਸੂਈ ਜਿਹੀ ਲਵਾ ਲੈਂਦੇ।
ਅੱਛਾ ਜੀ।
ਜਿਹੜਾ ਮੱਠਾ ਬਲਦ ਹੁੰਦਾ ਉਹਦੇ ਮਾਰਦੇ, ਜਦੋਂ ਉਹਨੂੰ ਦੁੱਖ ਲੱਗਦਾ ਉਹ ਵਿਚਾਰਾ ਭੱਜਦਾ।
ਹੂੰ।
ਅਤੇ ਜੇ ਜੇ ਆਰ ਹੋਣੀ ਨਾ ਫੜ ਕੇ ਪੁਰਾਣੀ ਉਦੋਂ ਮਾਰ ਕੇ ਇੱਟ ਉੱਟ ਦੇ ਉਹ ਵਿੱਚੇ ਭੇਜ ਦੇਣੀ ਵੀ ਆਹ ਤੂੰ ਤੂੰ ਤਾਂ ਰੋਜ਼ ਹਲਾਲ ਕਰਦਾ, ਆਹ ਕੀ ਕਰਦਾ।
ਹੂੰ।
ਸਾਧ ਸੰਤ ਅੱਗੇ ਹਾਲੀ ਕੋਲੇ ਤਾਂ ਜਾਂਦੇ ਵੀ ਦੇਖਦੇ ਹਾਂ ਆਰ ਊਰ ਤਾਂ ਨਹੀਂ ਲਵਾਈ ਬੈਠਾ,
ਫਿਰ ਉਹਨਾਂ ਦਾ ਬਾਪ ਤਾਂ ਹੀ ਲਈ ਜਾਂਦਾ।
ਹਾਂ ਵੀ ਪਾਪ ਤਾਂ ਨਹੀਂ ਲਈ ਜਾਂਦਾ ਇਹਨਾਂ ਦੀ, ਨਾਲੇ ਤਾਂ ਕਮਾਈ ਖਾਂਦਾ, ਬਾਹਲੇ ਲਵਾ ਲੈਂਦੇ। ਆਹ ਗੱਡੀਆਂ ਤੇ ਹੁੰਦੀ ਹਰੇਕ ਦੇ, ਤਾਂ ਹੀ ਤਾਂ ਬਲਦ ਛਾਲ ਮਾਰਦਾ ਉਹਨਾਂ ਨੂੰ ਦੇਖ ਕੇ। ਉਹ ਬੰਦਾ ਸੀ ਥੋੜ੍ਹਾ ਜਿਹਾ ਖਰਾਬ ਆ।
ਹੂੰ।
ਉਹ ਕਹਿੰਦਾ ਵੀ ਸ਼ੇਰਾ ਮੰਗ, ਕੀ ਮੰਗਦਾ? ਉਹ ਕਹਿੰਦਾ ਮਹਾਰਾਜ ਬਹੁਤ ਕੁਛ ਹੈ। ਕਹਿੰਦਾ ਨਹੀਂ ਮੰਗ। ਕਹਿੰਦਾ ਮਹਾਰਾਜ ਮੇਰੇ ਘਰੇ ਅੰਨ ਪਾਣੀ ਪੂਰਾ ਆਮ ਹੋ ਜੇ, ਦੋ ਲਵੇਰੇ ਰਿਹਾ ਕਰਨ। ਕਹਿੰਦਾ ਚੰਗਾ ਭਾਈ, ਵਚਨ ਕਰਤੇ। ਅਤੇ ਗੁਆਂਢੀਆਂ ਦੇ ਉਦੋਂ ਦੁੱਗਣੇ ਦਾਣੇ ਹੋਣ ਲੱਗ ਗਏ। ਜਿੱਥੇ ਇੱਕ ਨਹੀਂ ਸੀ ਮੈਸਾਂ ਦੋ ਹੋ ਗਈਆਂ। ਕਹਿੰਦਾ ਕਹਿੰਦਾ ਵਰਤ ਆਪਾਂ ਮੰਗਿਆ ਸੀ, ਕਹਿੰਦਾ ਆਪਣੀ ਜਿੰਨੀ ਇਹਦੇ ਹੋ ਗਈਆਂ। ਘਰ ਆਈ ਨੂੰ ਕਹਿੰਦਾ, ਦਿਲ ਦਾ ਮਾੜਾ ਬੰਦਾ ਸੀ, ਪਾਪੀ ਸੀ। ਉਹ ਕਹਿੰਦੀ ਅੱਛਾ, ਕਹਿੰਦਾ ਹੋਰ, ਕਹਿੰਦਾ ਮੈਂ ਮੰਗਿਆ ਸੀ, ਕਹਿੰਦਾ ਭੈਣ ਦਾ ਆਪਣੇ ਤਾਂ ਇੱਕ ਮੈਂਸ ਹੈ, ਦੋ ਇਹਨਾਂ ਦੇ ਹੋ ਗਏ, ਦੋ ਹੀ ਆਪਣੇ ਨੇ, ਦਾਣੇ ਆਪਣੇ ਨਾਲੋਂ ਵੱਧ ਹੁੰਦੇ ਨੇ, ਕਮਾਈ ਆਪਣੀ ਜਿੰਨੀ ਨਾ ਇਹ ਕਰਦੇ ਨਹੀਂ। ਉਹ ਕਹਿਣ ਲੱਗਾ, ਕਹਿੰਦਾ ਮੈਨੂੰ ਸੰਤ ਕਹਿ ਕੇ ਗਏ ਸੀ, ਕਹਿੰਦੀ ਉਹ ਸਾਧ ਦੀ ਭਾਲ ਕਰ, ਤੈਨੂੰ ਮੈਂ ਜੁਗਤ ਦੱਸੂ। ਉਹ ਦੋਨੇ ਜੀ ਅੰਦਰੋਂ ਖੋਟੇ ਸੀ ਦਿਲ ਦੇ। ਉਹ ਕਹਿੰਦਾ ਫਿਰ ਇੱਕ ਦਿਨ ਜੋਤ ਦਾ ਖਰਾਬ ਹੋ ਜੂ ਹਲ ਦਾ, ਕਹਿੰਦਾ ਮੈਂ ਭਾਲ ਲੂ ਸਾਧ ਤਾਂ ਰੋਹੀ 'ਚ ਹੀ ਰਹਿੰਦਾ। ਭਈ ਭਾਲਦਾ ਭਾਲਦਾ ਵਗ ਗਿਆ, ਕਿਸੇ ਨੂੰ ਪੁੱਛਿਆ, ਕਹਿੰਦੇ ਇੱਥੇ ਯਾਰ ਇੱਕ ਟਿੱਬੇ ਸਾਧ ਰਹਿੰਦਾ। ਵਗ ਗਿਆ, ਆ ਵੀ ਭਗਤਾ ਘਰੋਂ ਦੁੱਧ ਲੈ ਗਿਆ ਪਵਾ ਕੇ ਡੋਲੂ 'ਚ। ਕਹਿੰਦਾ ਲਓ ਬਾਬਾ ਦੁੱਧ ਛਕੋ। ਦੁੱਧ ਦੱਧ ਛਕ ਕੇ ਉਹ ਕਹਿੰਦਾ ਮੰਗ ਵੀ ਭਗਤਾ ਕੀ ਮੰਗਦਾ? ਕਹਿੰਦਾ ਜੀ ਮੈਂ ਅੱਖੋਂ ਕਾਣਾ ਹੋ ਜਾ। ਉਹ ਕਹਿੰਦਾ ਇਹ ਕੀ ਮੰਗ ਲਿਆ? ਕਹਿੰਦਾ ਨਾ ਜੀ। ਕਹਿੰਦਾ ਚੰਗਾ ਫਿਰ ਅੱਖੋਂ ਕਾਣਾ। ਉਹ ਉਹਦੇ ਘਰ ਵਾਲਾ ਜ਼ਮਾਨਾ ਹੋ ਗਿਆ। ਜਦੋਂ ਘਰੇ ਗਈ ਉਹ ਭਾਈ ਪਿੱਟੇ ਵਿਚਾਰੀ, ਮੇਰਾ ਬੰਦਾ ਚੰਗਾ ਭਲਾ ਸੀ, ਲੈ ਦੋਨਾਂ ਅੱਖਾਂ ਤੋਂ ਦਿਸਣੋਂ ਹਟ ਗਿਆ। ਉਹ ਹੁਣ ਆਪਦੇ ਘਰ ਵਾਲੀ ਨੂੰ ਕਹਿੰਦਾ ਕਿਉਂ ਅੱਜ ਮਾਂਜੇ ਨੇ? ਕਹਿੰਦਾ ਇਹਨਾਂ ਦੇ ਤੂੰ ਕਹਿੰਦਾ ਦੁੱਗਣਾ ਹੁੰਦਾ ਹੈ। ਕਹਿੰਦਾ ਅੱਜ ਵਲੇਟਤਾ। ਕਹਿੰਦੀ ਹਾਂ ਹੁਣ ਲੋਟ ਹੈ। ਕਹਿੰਦੀ ਸਵਾ ਦੁਬਾਰੇ ਐਂ ਕਰ ਫੇਰ ਸਾਧ ਭਾਲ ਕਿਤੇ। ਕਹਿੰਦਾ ਮੈਨੂੰ ਕੋਈ ਨਾ ਦੋ ਚਾਰ ਦਿਨ ਹਲ ਵਾਹ ਲੈਣ ਦੇ ਫੇਰ ਭਾਲੂ ਮੈਂ। ਫੇਰ ਭਾਈ ਉਹ ਉਹ ਕਹੇ ਵੀ ਛੇਤੀ ਇਹਨਾਂ ਨੂੰ ਆਪਣੇ ਨਾਲ ਖਤਮ ਕਰੀਏ। ਕਹਿੰਦੀ ਇੱਕ ਦਿਨ ਹਲ ਛੱਡ ਦੇ, ਕੁਛ ਨਹੀਂ ਹੁੰਦਾ, ਫੇਰ ਜਾ। ਕਹਿੰਦਾ ਸਾਧ ਦੀ ਮੈਨੂੰ ਕੁਟੀਆ ਦਾ ਹੁਣ ਪਤਾ ਲੱਗ ਗਿਆ ਭਾਈ। ਫੇਰ ਵਗ ਗਿਆ। ਕਹਿੰਦਾ ਹਾਂ ਬਈ ਭਗਤਾ ਕਿਵੇਂ ਆਇਆ? ਦੁੱਧ ਪਾਣੀ ਛਕਾਇਆ, ਲੱਤਾਂ ਲੁੱਤਾਂ ਘੁੱਟੀਆਂ ਸਾਧ ਦੀਆਂ। ਕਹਿੰਦਾ ਮੰਗ ਫਿਰ ਕੀ ਮੰਗਦਾ ਹੈ? ਕਹਿੰਦਾ ਮਹਾਰਾਜ ਬਹੁਤ ਕੁਛ ਹੈ। ਕਹਿੰਦਾ ਨਹੀਂ ਮੰਗ ਲੈ। ਕਹਿੰਦਾ ਜੀ ਫਿਰ ਮੇਰੇ ਬਾਰ 'ਚ ਨਾ ਖੂਹ ਲੱਗ ਜੀ। ਉਹ ਕਹਿੰਦਾ ਤਦਾਸਤੂ। ਭਾਈ ਇਹ ਤਾਂ ਇੱਕ ਲੱਗਿਆ, ਉਹਦੇ ਦੋ ਲੱਗ ਗਏ। ਉਹਦਾ ਭਾਈ ਹੁਣ ਜਿਹੜਾ ਉਹਦੇ ਘਰ ਵਾਲਾ ਜਦੋਂ ਬਾਹਰ ਨਿਕਲਿਆ, ਉਹਦਾ ਦੜੰਮ ਦੇਣੇ ਵਿਚਾਰਾ ਖੂਹ 'ਚ ਡਿੱਗ ਪਿਆ। ਉਹ ਕਹਿੰਦੀ, ਕਹਿੰਦਾ ਕਿਉਂ? ਕਹਿੰਦਾ, ਕਹਿੰਦੀ ਹੁਣ ਨਿਬੜਿਆ ਨਾ ਕੰਮ, ਕਹਿੰਦੀ ਜਮਾਂ ਹੀ ਬਸ ਹੁਣ ਸਾਧ ਕੋਲ ਜਾਣ ਦੀ ਲੋੜ ਨਹੀਂ। ਕਹਿੰਦੀ ਆਪੇ ਕਹਿੰਦੀ ਧੱਕੇ ਖਾਣਗੇ। ਕਹਿੰਦੀ ਮੰਗਦਾ ਤੂੰ ਐ, ਵੱਧਦਾ ਇਹਨਾਂ ਦੇ ਐ। ਵੀ ਤਾਂ ਹੀ ਕਿਹਾ ਖੇੜੇ ਸੁੱਖ ਵਿਹੜੇ ਸੁੱਖ ਹੈਂ। ਜੇ ਆਪਾਂ ਕਿਸੇ ਦੀ ਸੁੱਖ ਮੰਗਾਂਗੇ ਨਾ, ਇਹ ਪਰਤਿਆ ਕੇ ਦੇਖਿਆ ਪਰਮਾਤਮਾ ਜੇ ਕਿਸੇ ਦੀ ਮੰਗ ਲੇਗਾ ਤੇਰੀ ਪਹਿਲਾਂ ਕਰੂਗਾ। ਉਹ ਤਾਂ ਜਾਣਦਾ ਨਾ ਵੀ ਅੰਦਰੋਂ ਕੀ ਭਾਵਨਾ ਲਈ ਬੈਠਾ ਹੈ। ਜੇ ਦੂਜੇ ਨੂੰ ਕਿਹਾ ਵੀ ਯਾਰ ਇਹਦੇ ਪਾਣੀ ਫਸਲ ਬੜੀ, ਆਪਣੇ ਕੱਖ ਨਹੀਂ ਹੋਇਆ, ਫੇਰ ਉਸੇ ਦੀ ਹੋਊਗਾ। ਜੇ ਤਾਂ ਹੀ ਗੁਰੂ ਨਾਨਕ ਨੇ ਕਿਹਾ ਵੀ ਸਰਬੱਤ ਦਾ ਭਲਾ। ਅਰਦਾਸ ਤੇ ਕਰਦੇ ਆਪਣੇ ਸਿੱਖ ਵੀ ਭਾਈ ਸਰਬੱਤ ਦਾ ਭਲਾ ਕਿ ਗੁਰੂ ਨਾਨਕ ਦੇਵ ਨੇ ਮੰਨਿਆ ਨਹੀਂ। ਜਿੰਨੇ ਮੁਸਲਮਾਨ ਬੜੇ ਬੜੇ ਫਕੀਰ ਹੋਏ ਨੇ, ਸਰਬੱਤ ਦਾ ਭਲਾ ਨਹੀਂ ਕਿਸੇ ਨੇ ਮੰਨਿਆ, ਇੱਕ ਇਹਨੇ ਮੰਗਿਆ। ਉਹ ਹੁਣ ਵੀ ਕਹਿੰਦਾ ਪਰਤਿਆ ਕੇ ਦੇਖ ਲਓ ਜੋ ਤੁਸੀਂ ਗੁਆਂਢੀ ਦੇ ਚੰਗੀ ਫਸਲ ਹੈ, ਜੇ ਵਧੀਆ ਫਸਲ ਹੈ, ਆਪਾਂ ਨੂੰ ਤਾਂ ਉਹਦਾ ਸੁਖੀ ਆ, ਤਕੜਾ ਹੋ ਜੂ, ਖੇਤੋਂ ਚੀਜ਼ ਨਹੀਂ ਚੱਕੂਗਾ। ਜੇ ਮਾੜਾ ਖੇਤ ਤੋਂ ਚੀਜ਼ ਵੀ ਚੱਕੂਗਾ, ਜੇ ਆਪ ਤਕੜਾ। ਜੇ ਗੁਆਂਢੀ ਦੇ ਮੈਂਸ ਹੈ, ਲੱਸੀ ਤਾਂ ਲੈ ਕੇ ਪੀ ਲਾਂਗੇ, ਜੇ ਆਪਦੇ ਨਹੀਂ ਲੱਸੀ ਤਾਂ ਦੇ ਦੂ ਪੀਣ ਨੂੰ। ਪਰ ਨਹੀਂ, ਆਪਦੀ ਸੋਚ ਬਿਲਕੁਲ ਠੀਕ ਰੱਖਣੀ ਚਾਹੀਦੀ ਹੈ ਵੀ ਉਹ ਸੋਚ ਗਲਤ ਸੋਚ ਬਣਾਉਣੀ ਵੀ ਉਹ ਜ਼ਰੂਰ ਹੀ ਮਾੜੀ ਹੈ। ਸੰਤ ਮਹਾਤਮਾ ਵੀ ਇਹੀ ਕਹਿੰਦੇ ਨੇ ਵੀ ਪਹਿਲਾਂ ਇਹ ਗਾਉਣ ਵਾਲੇ ਕਹਿੰਦੇ ਹੁੰਦੇ, ਦੋਹਰੇ ਲਾਉਂਦੇ ਹੁੰਦੇ ਉਹ ਪਹਿਲਾਂ ਕਿ ਆਪਦੀ ਨੀਤ ਨੂੰ ਸਾਫ਼ ਕਰੀਏ, ਚਾਹੇ ਦੂਜੇ ਦੀ ਨੀਤ ਬੰਦੀਤ ਹੋਵੇ। ਉੱਥੇ ਬੈਠ ਆਰਾਮ ਕਰੀਏ ਜਿੱਥੇ ਖੂਹੇ ਕੋਲ ਮਸੀਤ ਹੋਵੇ। ਕਿਉਂ ਅੱਗੇ ਮਸੀਤਾਂ ਦੇ ਕੋਲੇ ਖੂਹ ਹੁੰਦੇ ਵੀ ਨਾ ਤਾਂ ਉੱਥੇ ਪਾਣੀ ਪੀ ਲਾ ਠੰਡਾ, ਨਾਲੇ ਧਰਮ ਜਗ੍ਹਾ ਲਵੇ ਵਿੱਚ। ਵੀ ਪਹਿਲਾਂ ਆਪ ਦੀ ਨੀਤ ਸਾਫ਼ ਕਰ, ਵੀ ਫੇਰ ਦੂਜਾ ਰਹਿਣ ਦੇ। ਜਦੋਂ ਆਪਣੀ ਠੀਕ ਹੈ, ਦੂਜਾ ਕੁਛ ਹੈ। ਜਦੋਂ ਆਪਣੇ ਮਾਲਕ ਨੂੰ ਤਾਂ ਪਤਾ ਨਾ ਵੀ ਇਹ ਬੰਦਾ ਕਿਹੜੇ ਹਿਸਾਬ 'ਤੇ ਚੱਲ ਰਿਹਾ। ਜੇ ਉਤਲੇ ਮਨੋਂ ਕਰਦਾ, ਉਹ ਕੀ ਭੁੱਲਿਆ। ਹੁਣ ਬਾਹਲੇ ਆਪਾਂ ਇਸ ਗੱਲ ਦੀ ਨਿੰਦਿਆ ਨਹੀਂ ਕਰਦੇ, ਬਾਹਲੇ ਤਾਂ ਘੰਟਾ ਘੰਟਾ ਨਹੀਂ ਮਹਾਰਾਜ ਮੂਹਰੋਂ ਹਿਲਦੇ। ਉਹ ਮਹਾਰਾਜ ਨੂੰ ਪਤਾ ਨਹੀਂ ਵੀ ਇਹ ਕੀ ਮੰਗਦਾ, ਕਿੱਥ ਕਿਵੇਂ ਅੰਦਰੋਂ, ਉਹਨੂੰ ਤਾਂ ਪਤਾ ਨਾ। ਉਹ ਤਾਂ ਬਾਣੀ ਕਹੀ ਜਾਂਦੇ ਆ, ਬਿਨ ਬੋਲਿਆਂ ਸਭ ਕੁਝ ਜਾਣਦਾ, ਜਿਸ ਅੱਗੇ ਖੜ੍ਹ ਕੀਤੀ ਅਰਦਾਸ ਜੀਓ, ਉਹ ਜਾਣੀ ਜਾਣਾ। ਉਹਦੇ ਮੂਹਰੇ ਬਾਹਲੇ ਡਰਾਮੇ ਜੇ ਨਾ ਕਰੇ, ਸਿੱਧਾ ਜਾ ਕੇ ਉਹਨੂੰ ਮਾਲਕ ਦੇ ਕੋਲੇ ਹੀ ਬੇਨਤੀ ਕਰੋ ਵੀ ਸੱਚੇ ਪਾਤਸ਼ਾਹ, ਆਪਦਾ ਨਾਮ ਤੇ ਕਿਸੇ ਦਾ ਖਵਾਈ ਨਾ, ਆਪਦਾ ਹੱਕ ਖਾ ਲਈ, ਵੀ ਉਹ ਜਾਣੀ ਜਾਣਾ। ਉਹ ਤਾਂ ਅਸੀਂ ਤਾਂ ਸਮਾਂ ਉਹਨੂੰ ਹੁਣ ਖਿਡੌਣਾ ਬਣਾ ਸਮਝਾਉਣ ਲੱਗ ਗਏ ਮਹਾਰਾਜ ਨੂੰ, ਮੂਹਰੇ ਦਸ ਰੁਪਈਆ ਮੱਥਾ ਟੇਕ ਕੇ ਮੰਗਦੇ ਹਾਂ ਪੰਜਾਹ ਹਜ਼ਾਰ ਦੀ ਚੀਜ਼। ਉਹ ਤਾਂ ਆਪਾਂ ਨੂੰ ਦੇਣ ਵਾਲਾ, ਆਪਾਂ ਉਹਨੂੰ ਕੀ ਦੇ ਸਕਦੇ ਹਾਂ? ਠੀਕ ਹੈ, ਆਪਣਾ ਹੱਕ ਹੈ ਸਤਿਕਾਰ ਕਰਨਾ, ਗੁਰੂ ਹੈ, ਪਰ ਜਾਣਦਾ ਉਹ ਸਭ ਕੁਛ ਹੈ। ਜੇ ਉਹਦੇ ਮੂਹਰੇ ਆਪਾਂ ਜਾ ਕੇ ਲੇਲੜੀਆਂ ਜਾਂ ਕੱਢੀ ਜਾਓ ਤਾਂ ਐਵੇਂ ਲੋਕਾਂ ਨੂੰ ਡਰਾਮਾ ਦਿਖਾਉਣਾ, ਉਹ ਉਹਨੂੰ ਪਤਾ ਹੈ ਵੀ ਇਹ ਕੀ ਕਿਵੇਂ ਆ।